ਪੰਜਾਬੀਆਂ ਦੇ ਦਿਲਾਂ ਵਿੱਚ ਵਸਣ ਵਾਲੇ
ਰਾਜਵੀਰ ਜਵੰਦਾ ਜੀ ਦੀ ਮ੍ਰਿਤਕ ਦੇਹ ਨੂੰ ਸਿਵਿਆਂ ਦੇ ਵਿੱਚ ਲੈ ਕੇ ਆ ਚੁੱਕੇ ਆ ਤੇ ਪਹੁੰਚ ਰਹੇ ਆ ਰਾਜਵੀਰ ਜਵੰਦਾ ਜੀ।
ਸਾਨੂੰ ਪੰਜਾਬੀਆਂ ਨੂੰ ਉਹਨਾਂ ਦੀ ਯਾਦਾਂ ਦੇ ਵਿੱਚ ਛੱਡ ਕੇ ਪਤਾ ਕਿੱਥੇ ਪਹੁੰਚ ਗਏ?
ਵੀਰੇ, ਅਸੀਂ ਸਾਡੇ ਤੋਂ ਗੱਲ ਨਹੀਂ ਹੁੰਦੀ ਹੈਗੀ, ਕੋਈ ਗੱਲ ਨਹੀਂ ਅਸੀਂ ਕਰ ਸਕਦੇ ਉਹਦੇ ਬਾਰੇ ਹੁਣ।
ਜੀ।
ਸਾਡਾ ਇੰਨਾ ਸੋਹਣਾ ਪੁੱਤ ਸੀ ਨਾ, ਬਹੁਤ ਜ਼ਿਆਦਾ ਦੁਨੀਆ ਤੋਂ ਜਿਹੜਾ ਚਲਿਆ ਗਿਆ, ਸਾਤੋਂ ਵਿਛੜ ਗਿਆ।
ਮਾਤਾ, ਪਿੰਡ ਆਉਂਦਾ ਰਹਿੰਦਾ ਸੀਗਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਮਿਲਦਾ ਹੁੰਦਾ ਸੀ ਪਿੰਡ ਦੇ ਲੋਕਾਂ ਨੂੰ?
ਕਦੇ ਆਪਦੇ ਪਿੰਡ ਦੀ ਵੀ ਯਾਦ ਛੱਡੀ ਆ, ਜਿੱਥੇ ਜੰਮਿਆ, ਜਿੱਥੇ ਪਲਿਆ, ਜਿੱਥੇ ਸਭ ਕੁਛ ਕੀਤਾ, ਪੜ੍ਹਿਆ, ਸਾਰਾ ਕੁਛ ਇੱਥੇ ਹੋਇਆ।
ਹਾਂਜੀ, ਮਿਲਦਾ ਸੀਗਾ। ਹਾਂ, ਕੋਈ ਛੱਡਦਾ ਵਾ, ਜੰਮਿਆ ਪਲਿਆ ਵਾ, ਸਾਰਾ ਕੁਛ। ਹਾਂ, ਕੋਈ ਛੱਡਦਾ ਵਾ?
ਹੂੰ
ਐ ਪਿੰਡ ਨੀ ਵੀਰੇ ਕੋਈ ਛੱਡਦਾ ਹੁੰਦਾ ਆਪਦਾ।
ਹਾਂ, ਇੱਧਰ ਉੱਧਰੋਂ ਆਉਂਦਾ ਸੀ, ਵੇਲਾ ਕੁ ਵੇਲਾ ਹੋ ਜਾਂਦਾ ਸੀ, ਆਉਂਦਾ ਸੀਗਾ ਘਰੇ।
ਖਬਰਾਂ ਉਹਦੇ ਕੀ ਮਾੜੇ ਲੇਖ ਲਿਖੇ ਸੀ ਵਿਚਾਰੇ ਦੇ।
ਮੈਂ ਕਲਾਕਾਰ ਤਾਂ ਹੋਰ ਵੀ ਨੇ, ਪਰ ਜਿਹੜੀ ਜਗ੍ਹਾ ਦਿਲ ਦੇ ਵਿੱਚ ਰਾਜਵੀਰ ਨੇ ਬਣਾਈ ਉਹ ਕੋਈ ਬਣਾ ਨਹੀਂ ਸਕਦਾ।
ਇਹਦੇ ਵਰਗਾ ਬੰਦਾ ਨੀ ਵੀਰੇ ਬਣ ਸਕਦਾ ਕੋਈ, ਨਹੀਂ ਬਣ ਸਕਦਾ ਇਹਦੇ ਵਰਗਾ ਕੋਈ ਬੰਦਾ।
ਮੈਂ ਤਾਂ ਪਹਿਲਾਂ ਵੀ ਪਰਿਵਾਰ ਨੂੰ ਧੱਕਾ ਲੱਗਿਆ ਸੀ, ਇਹਨਾਂ ਦੇ ਫਾਦਰ
ਕਹੀ ਤਾਂ ਜਾਂਦੇ ਆ, ਕਹੀ ਤਾਂ
ਹਾਂਜੀ, ਇਹਨਾਂ ਦੇ
ਸਾਹਿਬ ਹੈ ਨਹੀਂ
ਜਾਂਦੇ ਆ ਵੀਰੇ, ਹੁਣ ਤੁਸੀਂ
ਫਾਦਰ ਸਾਹਿਬ ਪੂਰੇ ਹੋ ਗਏ ਸੀ।
ਸੀ।
ਹਾਂਜੀ।
ਜੀ। ਮਾਤਾ, ਪਰਿਵਾਰ 'ਚ ਇਹਨਾਂ ਦੇ ਕੌਣ ਕੌਣ ਹੈ?
ਇੱਕ ਇਹ ਆਪ ਸੀਗਾ ਰਾਜਵੀਰ, ਇੱਕ ਦੋ ਬੱਚੇ ਆ ਇਹਦੇ, ਇੱਕ ਟੱਬਰ, ਇੱਕ ਮਾਂ।
ਜੀ।
ਮਾਤਾ ਜੀ ਆ।
ਹੋਰ ਨੀ।
ਮਾਤਾ, ਪਿੰਡ 'ਚ ਕਲਾਕਾਰਾਂ ਵਾਂਗੂ ਮਿਲਦਾ ਸੀ ਕਿ ਪੁੱਤਾਂ ਵਾਂਗੂ ਮਿਲਦਾ ਸੀ ਤੁਹਾਨੂੰ?
ਨਾ ਜੀ, ਉਹਨੂੰ ਤਾਂ ਨਾ ਕਲਾਕਾਰ ਵਾਲੀ ਹੈ ਹੀ ਨਹੀਂ ਸੀ ਵਿਚਾਰੇ ਜਵਾਕ ਨੂੰ, ਤਾਂ ਸਾਰਿਆਂ ਨਾਲ ਇੱਕ ਹੀ ਸੀ।
ਮਾਤਾ, 11 ਦਿਨਾਂ ਤੋਂ ਹਰ ਇੱਕ ਦੇ ਘਰ ਦੁਆਵਾਂ ਚੱਲ ਰਹੀਆਂ ਸੀ, ਅਖੰਡ ਪਾਠ ਚੱਲ ਰਹੇ ਸੀ, ਅਰਦਾਸਾਂ ਚੱਲ ਰਹੀ, ਪਰ ਮੁੱਲ ਨਹੀਂ ਪਿਆ ਉਹਨਾਂ ਨੂੰ।
ਬਸ ਨਹੀਂ ਪਿਆ ਪੁੱਤ, ਮੁੱਲ ਨਹੀਂ ਪਿਆ। ਖਬਰ ਮਾ ਰੱਬ ਨੇ ਕੀ ਉਹਦਾ ਮਾੜੇ ਲੇਖ ਤੇ ਵਿਚਾਰੇ ਦੇ ਲੇਖ, ਕੋਈ ਪਤਾ ਹੀ ਨਹੀਂ।
ਮਾਤਾ, ਜਿਹੜੇ ਪਰਿਵਾਰ ਹੈ ਉਹਨਾਂ ਵਾਸਤੇ ਬਹੁਤ ਔਖਾ ਹੋ ਜਾਊਗਾ।
ਔਖਾ ਹੀ ਹੋ ਗਿਆ ਵੀਰੇ ਹੁਣ, ਭੋਰਾ ਕੁ ਤਾਂ ਉਮਰ ਆ ਉਹਦੀ ਵਿਚਾਰੀ ਦੀ, ਕੀ ਕਰੂਗੀ? ਦੋ ਬੱਚੇ ਆ ਭੋਰਾ ਭੋਰਾ, ਕੀ ਕਰਨਾ?
ਬੇਟੇ ਆ ਜਾਂ ਬੇਟੀ ਹੈ?
ਇੱਕ ਬੇਟਾ ਵਾ, ਇੱਕ ਬੇਟੀ ਆ, ਉਹ ਵੀ ਛੋਟੇ ਆ।
ਜੀ, ਉਹਨਾਂ ਨੂੰ ਵੀ ਸਮਝ ਨਹੀਂ ਆਉਣੀ ਅੱਜ ਕੀ ਭਾਣਾ ਵਾਪਰਿਆ।
ਹਾਂ, ਉਹ ਤਾਂ ਪਹਿਲਾਂ ਕੁੜੀ ਤਾਂ ਕਿੰਨਾ ਕੁਛ ਬਣਾਉਂਦੀ ਸੀ ਵੀ ਮੇਰੇ ਡੈਡੀ ਨੇ ਘਰੇ ਆਉਣਾ, ਮੈਂ ਉਹਦਾ ਉਹ ਕਰੂੰਗੀ, ਤੇ ਜਦੋਂ ਪਤਾ ਲੱਗਿਆ, ਹੁਣ ਦੇਖਿਆ ਉਹਨਾਂ ਨੇ ਤਾਂ ਇੱਥੇ ਜਵਾਕਾਂ ਨੇ ਤਾਂ, ਜਵਾਕਾਂ ਨੂੰ ਤਾਂ ਪਤਾ ਹੀ ਹੈ ਨਹੀਂ ਸੀਗਾ।
ਹੂੰ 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 ਬੀਬੀ, ਉਹਨੇ ਵੀ ਨਹੀਂ ਸੋਚਿਆ ਹੋਣਾ ਵੀ ਉਹ ਜਿਹੜਾ 23 ਲੱਖ ਰੁਪਏ ਦਾ ਉਹਨਾਂ ਨੇ ਬਾਈਕ ਲਈ ਵੀ ਸ਼ਾਇਦ ਇਹ ਮੇਰੇ ਨਾਲ ਇੱਦਾਂ ਹੋ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ ਭਰਾਵਾ, ਕੀ ਸੋਚਣਾ ਵਾ। ਸ਼ੌਂਕ ਸੀ ਇਹਨੂੰ ਮੋਟਰਸਾਈਕਲਾਂ ਦਾ ਵੱਧ।
ਅੱਛਾ।
ਵੱਧ ਸੀ, ਗੱਡੀ ਗੁੱਡੀ ਦਾ ਤਾਂ ਘੱਟ ਹੀ ਖਿਆਲ ਕਰਦਾ ਸੀ।
ਅੱਛਾ, ਮੋਟਰਸਾਈਕਲ ਦਾ ਸ਼ੌਂਕ ਸੀ, ਪਰ ਇਹ ਨਹੀਂ ਪਤਾ ਸੀ ਮੋਟਰਸਾਈਕਲ ਹੀ ਇਹ ਕਾਰਨ ਬਣ।
ਬਾਹਲਾ ਸ਼ੌਂਕ ਸੀ। ਨਾ, ਪਤਾ ਹੀ ਨਹੀਂ ਸੀ, ਜਦੋਂ ਪਤਾ ਹੁੰਦਾ ਜਾਂਦਾ ਹੀ ਨਾ, ਜਾਂਦਾ ਹੀ ਨਾ।
ਹੂੰ ਮਤਲਬ ਕਿ ਕਿੰਨੇ ਕੁ ਦਿਨ ਹੋ ਗਏ ਸੀ ਪਿੰਡ ਆਇਆਂ ਨੂੰ ਬਿਮਾਰ ਹੋਣ ਤੋਂ ਪਹਿਲਾਂ ਦੀ ਗੱਲ?
ਇੰਨਾ ਨੀ ਵੀਰੇ ਪਤਾ ਹੈਗਾ ਸਾਨੂੰ ਕਿੰਨੇ ਦਿਨ ਹੋਏ ਆਇਆਂ ਨੂੰ, ਐਵੇਂ ਮੈਂ ਕਹਿ।
ਜੀ ਜੀ। ਸੰਗਾ ਬਾਊ ਖੜਾ। ਲਗਾਤਾਰ ਜਿਹੜੇ ਪੰਜਾਬੀ ਨੇ ਉਹਨਾਂ ਦੇ ਮਨਾਂ ਦੇ ਵਿੱਚ ਸੰਗਾ ਸਾਹਿਬ ਖੜੇ ਨੇ।
ਸੰਘਾ ਸਾਹਿਬ ਜੀ ਨੂੰ ਤੁਹਾਨੂੰ ਮਿਲ ਰਹੇ।
ਸੰਗਾ ਸਾਹਿਬ, ਕਿਵੇਂ ਦੇਖਦੇ ਹੋ ਜਿਸ ਹਿਸਾਬ ਨਾਲ ਰਾਜਵੀਰ ਨੇ ਸਭ ਦੇ ਮਨ ਦੇ ਵਿੱਚ ਇੱਕ ਜਗ੍ਹਾ ਬਣਾਈ, ਇੱਕ ਸਥਾਨ ਬਣਾਇਆ, ਸਭ ਦੇ ਮਨ ਨੂੰ ਮੋਹਿਆ, ਕੀ ਲੱਗਦਾ ਕੋਈ ਪੰਜਾਬੀ ਇੰਡਸਟਰੀ 'ਚ ਇੱਦਾਂ ਦਾ ਫੇਰ ਆਊਗਾ?
ਦੇਖੋ ਜੀ, ਗੁਰੂ ਮਿਹਰ ਕਰੇ ਤੇ ਬੜੇ ਬੜੇ ਆਉਣ ਵਾਲੇ ਬੈਠੇ ਆ ਜੀ ਧਰਤੀ ਤੋਂ।
ਹੂੰ
ਠੀਕ ਹੈ ਨਾ। ਤੇ ਕਿਹੜਾ ਬੰਦਾ ਜਾਂਦਾ ਦੁਨੀਆ ਤੋਂ, ਰਾਜਵੀਰ ਜਵੰਦਾ ਜੀ ਗਏ ਆ, ਕਿਤੇ ਵਾਪਸੀ ਆਉਣਾ ਬੜਾ ਔਖਾ ਜੀ, ਠੀਕ ਹੈ ਨਾ।
ਹਾਂਜੀ ਹਾਂਜੀ।
ਤੇ ਬੜਾ ਔਖਾ ਬਹੁਤ, ਬੜੇ ਲੋਕਾਂ ਨੂੰ ਬੜਾ ਦੁੱਖ ਹੋਇਆ, ਠੀਕ ਹੈ ਨਾ, ਇਹਦਾ ਜਾਣ 'ਚ।
ਹੂੰ ਹੂੰ
ਬੰਦਾ ਬਹੁਤ ਵਧੀਆ ਸੀ, ਪੰਜਾਬੀ ਗਾਇਕ ਪੰਜਾਬ 'ਚ ਬਹੁਤ ਵਧੀਆ ਸੀ।
ਹੂੰ
ਲਾ ਲਓ ਫਿਰ ਇਹ ਬੜੀ ਘਾਟ ਹੈ ਗਾਇਕਾਂ ਦੀ।
ਤੁਸੀਂ ਸੰਘਾ ਸਾਹਿਬ, ਮੈਂ ਦੇਖੀ ਇੱਕ ਤੁਹਾਡੇ ਤੇ ਉਹਨਾਂ ਨੇ ਵੀਡੀਓ ਬਣਾਈ ਤੁਹਾਡੇ ਤਰ੍ਹਾਂ ਪੱਗ ਬੰਨ੍ਹ ਕੇ, ਹਨਾ?
ਕਿਤੇ ਹਾਂ, ਵੀਡੀਓ ਬਣਾਈ ਬਹੁਤ ਵਧੀਆ। ਹਾਂ, ਪੱਗ ਬੰਨ੍ਹ ਕੇ ਉਹਨਾਂ ਮੇਰੀ ਨਕਲ ਕੀਤੀ ਵੀ ਕਿੱਦਣ ਕੋ ਕਿੱਦਣ ਕੋ ਕਰਾਈ ਉਹਨਾਂ ਨੇ, ਠੀਕ ਹੈ ਨਾ।
ਹੂੰ ਜੀ, ਤੇ ਤੁਹਾਨੂੰ ਉਸ ਹੂੰ
ਹਾਂ, ਬਹੁਤ ਵਧੀਆ, ਬਹੁਤ ਪਿਆਰਾ ਲੱਗਾ। ਤੇ ਗਾਇਕ ਗੀਤ ਮੈਂ ਨਾ ਪਰਸੋਂ ਇਹਨਾਂ ਦੇ ਗੀਤ ਸੁਣ ਰਿਹਾ ਸੀ, ਮੈਂ ਗੀਤ ਸੁਣਦਾ ਰਿਹਾ ਇਹਨਾਂ ਦੇ, ਬਹੁਤ ਪਿਆਰੇ ਗੀਤ ਸੀ, ਘਰਾਂ 'ਚ ਸੁਣਨ ਵਾਲੇ ਗੀਤ ਸੀ।
ਹੂੰ ਸੰਘਾ ਸਾਹਿਬ, ਜਿਵੇਂ ਤੁਸੀਂ ਹੋਏ
ਸੰਘਾ ਸਾਹਿਬ।
ਹੂੰ
ਜਾਂ ਸਰਵਣ ਸਿੰਘ ਮੁੱਖ ਮੰਤਰੀ ਇੱਕ ਵਾਇਰਲ ਹੋਇਆ, ਉਹਨਾਂ ਦੀਆਂ ਵੀਡੀਓਜ਼ ਤੇ ਵੀ ਵੀਡੀਓਜ਼ ਬਣਾਉਣੀਆਂ, ਭਾਵੇਂ ਮਜ਼ਾਕ ਨਾ, ਭਾਵੇਂ ਇੱਕ ਐਪਰੀਸ਼ੀਏਟ ਕਰਨ ਲਈ, ਹਨਾ?
ਹੂੰ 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 ਹਾਂ, ਦੇਖੋ ਪਤਾ ਗੱਲ ਕੀ ਆ, ਰੀਲਾਂ ਚਲੋ ਲੋਕਾਂ ਨੇ ਸਾਡੀ ਬਹੁਤ ਨਕਲ ਕੀਤੀ, ਮੇਰੀ ਪੱਗ ਦੀ ਬਹੁਤ ਨਕਲ ਕੀਤੀ ਆ, ਠੀਕ ਹੈ ਨਾ।
ਹੂੰ
ਭਾਜੀ ਮੈਨੂੰ ਰਾਜਵੀਰ ਜਵੰਦਾ ਜੀ ਕਹਿੰਦੇ ਨੇ, ਸੰਘਾ ਜੀ ਪੱਗ ਸਿੱਖਣੀ ਤੇਰੇ ਕੋਲ, ਯਾਰ ਪੱਗ ਬੜੀ ਵਧੀਆ ਬੰਨ੍ਹਦਾ, ਕਿੰਨਾ ਚਿਰ ਲਾਉਂਦਾ?
ਅੱਛਾ।
ਮੈਂ 5-7 ਮਿੰਟ ਹੀ ਬੰਨੀ ਦੀ ਆ ਪੱਗ ਤੇ, ਠੀਕ ਹੈ ਜੀ।
ਹੂੰ
ਤੇ ਬਾਕੀ ਜੋ ਰੱਬ ਕਰਦਾ ਜੀ, ਕਿਹੜੀ ਮੌਤ ਆ ਉਹ ਟੱਲ ਆ ਜੀ।
ਕਿਤੇ ਉਹਨਾਂ ਨਾਲ ਬੈਠਣ ਦਾ ਮੌਕਾ ਮਿਲਿਆ?
ਹਾਂਜੀ
ਨਹੀਂ, ਮੇਰੀ ਫੋਨਾਂ 'ਤੇ ਗੱਲ ਬਹੁਤ ਹੁੰਦੀ ਰਹਿੰਦੀ।
ਹੂੰ
ਹਾਂ, ਮੈਨੂੰ ਕਹਿੰਦਾ ਰਿਹਾ ਸੰਘਾ ਸਾਹਿਬ ਆਪਾਂ ਗੀਤ ਕਰਨਾ ਯਾਰ ਦੋਵਾਂ ਨੇ, ਕਹੀ ਜਾਣਾ ਤੇ ਟਾਕਰੇ ਨਹੀਂ ਹੋਏ, ਟਾਕਰੇ ਅੱਜ ਹੋਏ ਆ ਬਸ
ਹੂੰ ਅੱਛਾ। ਹੂੰ
ਹਾਂਜੀ।
ਗਮ ਦੇ ਥਾਂ ਤੇ।
ਨਹੀਂ, ਕਿਤੇ ਮਿਲੇ ਸੀਗੇ ਜੀ ਤੁਸੀਂ?
ਪਰ ਪਤਾ ਨਹੀਂ
ਨਹੀਂ, ਮੇਰੇ ਫੋਨਾਂ 'ਤੇ ਮੇਰੇ ਨਾਲ ਬਹੁਤ ਗੱਲ ਕਰਦਾ ਰਿਹਾ ਜੀ।
ਜੀ ਸੰਘਾ ਸਾਹਿਬ, ਕਦੇ ਸੋਚਿਆ ਸੀ ਜੇ ਮਿਲਾਂਗੇ ਤਾਂ ਇਸ
ਤੇ ਮੈਂ ਆਹ ਸੋਚਿਆ ਸੀ ਖੁਸ਼ੀ ਦੇ ਟਾਈਮ ਮਿਲਾਂਗੇ।
ਹੂੰ
ਕਰੇ ਮੈਨੂੰ 2-3 ਵਾਰੀ ਫੋਨ ਆਇਆ ਮੁਹਾਲੀ ਤੋਂ, ਕਹਿੰਦੇ ਸੰਘਾ ਸਾਹਿਬ ਮੁਹਾਲੀ ਆ ਜਾ।
ਹੂੰ
ਤੇ ਮੇਰੇ ਕੋਲ ਫਿਰ ਮੈਂ ਨਾ ਚੇਤਾ ਭੁੱਲ ਜਾਣਾ, ਨਿਕਲ ਜਾਣਾ, ਸਿੱਧਾ ਨਿਕਲ ਜਾਣਾ।
ਹੂੰ
ਤੇ ਅੱਜ ਦੁੱਖ ਦੇ ਥਾਂ 'ਤੇ ਅੱਜ ਪਤਾ ਲੱਗਾ ਯਾਰ ਸੱਜਣ ਬਹੁਤ ਵਧੀਆ ਹੈ, ਯਾਰ ਹੋਵੇ ਤੇ ਇਹੋ ਜਿਹਾ ਹੋਵੇ, ਨਹੀਂ ਤੇ ਯਾਰ ਹੋਵੇ ਨਾ, ਬਹੁਤ ਵਧੀਆ,
ਹੂੰ ਸੰਘਾ ਸਾਹਿਬ,
ਬਹੁਤ ਸਾਫ਼ ਸੁਥਰੇ ਉਹਨਾਂ ਨੇ ਗੀਤ ਗਾਏ ਆ।
ਬਹੁਤ ਵਧੀਆ ਵਧੀਆ ਗੀਤ ਲੋਕਾਂ ਦੇ ਸੁਣਦੇ ਰਹੇ, ਬੱਚੇ ਸੁਣਦੇ ਰਹੇ ਆ, ਤੇ ਬੱਚੇ ਸੁਣ ਕੇ ਦੱਸਦੇ ਹੁੰਦੇ ਤੇ ਗੀਤ ਸੁਣਨ ਵਾਲੇ ਇਹਨਾਂ ਦੇ ਬਹੁਤ ਘਰਾਂ 'ਚ, ਠੀਕ ਹੈ ਨਾ।
ਜਿਵੇਂ ਹੁਣ ਤੱਕ ਦੇਖਿਆ ਬਹੁਤ ਸਾਰੇ ਹਰ ਇੱਕ ਕਲਾਕਾਰ ਕੰਟਰੋਵਰਸੀ 'ਚ ਰਹਿੰਦਾ, ਪਰ ਰਾਜਵੀਰ ਜਵੰਦਾ ਬਿਲਕੁਲ ਕਿਸੇ ਕੰਟਰੋਵਰਸੀ 'ਚ ਨਹੀਂ ਰਹੇ।
ਹੂੰ ਹੂੰ
ਚਾਹੇ ਕਿਸਾਨੀ ਅੰਦੋਲਨ ਚੱਲਿਆ, ਉਦੋਂ ਵੀ ਕਿਸਾਨ ਹਿੱਤ ਗੱਲ ਕੀਤੀ, ਕਿਸਾਨਾਂ ਦੀ ਗੱਲ ਕੀਤੀ।
ਦੇਖੋ ਜੀ, ਉਹਨੇ ਕਿੰਨੇ ਬੋਲਿਆ ਨਾ, ਬਹੁਤ ਵਧੀਆ ਬੋਲਿਆ ਸਾਰਾ, ਉਲਟ ਨਹੀਂ ਬੋਲਿਆ ਕਿਤੇ।
ਹੂੰ ਹੂੰ ਹੂੰ
ਕਈ ਹੁੰਦੇ ਆ ਨਾ ਉਲਟ ਬੋਲਦੇ ਆ ਤੇ ਮੁੜ ਕੇ ਮਾਮਲਾ ਗੜਬੜ ਹੋ ਜਾਂਦਾ, ਉਹ
ਹੂੰ
ਨਹੀਂ ਸੰਘਾ ਸਾਹਿਬ, ਉਹਨਾਂ ਨਾਲ ਬਹੁਤ ਮਾੜਾ ਹੋ ਗਿਆ ਜਿਹੜਾ ਸੜਕ ਹਾਦਸੇ ਦੇ ਵਿੱਚ ਪਸ਼ੂ ਆ ਜਾਣਾ।
ਚੀਜ਼ ਨਹੀਂ ਕੀਤੀ ਉਹਨੇ।
ਉਹ ਗੌਰਮੈਂਟ ਨੂੰ ਤੁਸੀਂ ਭਗਵੰਤ ਮਾਨ ਸਾਹਿਬ ਨੂੰ ਕੀ ਕਹਿਣਾ ਚਾਹੋ?
ਦੇਖੋ ਜੀ, ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਾਂਗਾ ਤੇ ਕਿਹੜੇ ਗਾਵਾਂ ਆ ਇਹਨਾਂ 'ਤੇ ਪਾਬੰਦੀ ਲਾਉਣੀ ਚਾਹੀਦੀ, ਇਹਨਾਂ 'ਤੇ ਗਊਸ਼ਾਲਾ ਬਣਨਾ ਚਾਹੀਦਾ ਆ, ਤੇ ਗਊਸ਼ਾਲੇ 'ਚ ਗਾਵਾਂ ਰਹਿਣ, ਕਿਸ ਤਰ੍ਹਾਂ ਕੁੱਤੇ ਤੁਰਦੇ ਫਿਰਦੇ ਬਾਹਰੋਂ ਨਹੀਂ ਰਹਿਣੇ ਚਾਹੀਦੇ।
ਹੂੰ ਸੰਘਾ ਸਾਹਿਬ, ਜਿਵੇਂ ਉਹ ਬਾਈਕ ਰਾਈਡਿੰਗ ਦਾ ਸ਼ੌਂਕ ਰੱਖਦੇ ਸੀ,
ਇਹ
ਬੜਾ ਸ਼ੌਂਕ ਹੀ ਉਹਨਾਂ ਨੂੰ ਜੀ, ਮੋਟਰਸਾਈਕਲ ਘੱਟੋ ਘੱਟ 15-15 ਲੱਖ ਦਾ ਮੋਟਰਸਾਈਕਲ ਲਈ ਫਿਰਦਾ, 30-30 ਲੱਖ ਦਾ ਮੋਟਰਸਾਈਕਲ ਲਈ ਫਿਰਦਾ ਸੀ, ਤੇ ਬਹੁਤ ਉਹਨਾਂ ਨੂੰ।
ਹਨਾ?
ਤੇ ਸਾਨੂੰ ਮੈਂ ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਦੀ ਜਾਂਚ 'ਚ ਭੋਗ ਵਾਲੇ ਦਿਨ ਮੌਕੇ ਤੇ ਕਾਲਜ ਬਣਾਉਣਾ ਚਾਹੀਦਾ ਹੈ ਤੇ ਉਹਨਾਂ ਦੀ ਯਾਦ 'ਚ ਕਾਲਜ ਬਣ ਜਾਵੇ ਤੇ ਬੱਚੇ ਉਹਨਾਂ ਨੂੰ ਯਾਦ ਕਰਨ ਤੇ ਵਾਕਿਆ ਉਹਨਾਂ ਦੀ ਯਾਦ 'ਚ ਕਾਲਜ ਬਣਿਆ ਸੀ ਉਹਨਾਂ ਦੇ ਪਿੰਡ।
ਜੀ। ਜੀ ਜੀ। ਸੰਘਾ ਸਾਹਿਬ, ਇੱਕ ਅੰਤਿਮ ਸਵਾਲ ਕਰੂੰਗਾ।
ਹੂੰ
ਜਿਸ ਤਰ੍ਹਾਂ ਉਹਨਾਂ ਨੇ ਬਾਈਕ ਖਰੀਦੀ, ਵੀਡੀਓਜ਼ ਵੀ ਵਾਇਰਲ ਹੋਈਆਂ, ਤਾੜੀਆਂ ਮਾਰੀਆਂ, ਉਹਨਾਂ ਨੇ ਸਿਰ ਤੇ ਕੈਪ ਲਈ ਹੋਈ ਆ, ਕਦੇ ਉਹਨਾਂ ਨੇ ਵੀ ਨਹੀਂ ਸੋਚਿਆ ਹੋਣਾ ਵੀ ਇਸੇ ਬਾਈਕ ਨੇ ਮੇਰੀ ਜਾਨ ਦਾ ਵੈਰੀ ਬਣ ਜਾਣਾ ਜਾਂ।
ਹੂੰ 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 ਦੇਖੋ ਜੀ, ਕਿਹੜੀ ਮੌਤ ਆ ਨਾ, ਆਹ ਕਿਹੜੀ ਸੋਚਿਆ ਨਹੀਂ ਬੰਦੇ ਨੇ, ਪਤਾ ਨਹੀਂ ਕਿਹੜੇ ਸਮੇਂ ਕਿੱਥੇ ਮੌਤ ਹੋ ਜਾਣੀ ਹੈ, ਠੀਕ ਹੈ ਨਾ।
ਹੂੰ ਹੂੰ
ਸੋਚਿਆ ਹੁੰਦਾ ਤੇ ਫਿਰ ਜਾਂਦਾ ਨਾ ਮੋਟਰਸਾਈਕਲ ਲੈ ਕੇ ਉੱਧਰ, ਫਿਰ ਉਹਨੇ ਜਾਣਾ ਹੀ ਨਹੀਂ, ਠੀਕ ਹੈ ਨਾ।
ਹੂੰ ਜੀ।
ਕਿਹੜੀ ਮੌਤ ਆ, ਘੇਰ ਕੇ ਲੈ ਜਾਂਦੀ ਹੈ, ਕਿੱਥੇ ਮਰਜ਼ੀ ਲੈ ਜਾਂਦੀ ਹੈ, ਮੌਤ ਟੱਲ ਆ ਜੀ।
ਸੰਘਾ ਸੰਘਾ ਸਾਹਿਬ, ਜਦੋਂ ਇਸ ਘਟਨਾ ਦਾ ਪਤਾ ਲੱਗਿਆ, 11 ਦਿਨ ਲੋਕਾਂ ਨੇ ਅਰਦਾਸਾਂ ਕੀਤੀਆਂ ਜਦੋਂ ਤੱਕ ਉਹ ਹਸਪੀਟਲ ਦੇ ਵਿੱਚ ਸੀ, ਫਿਰ ਮਨ ਤੇ ਕੀ ਬੀਤੀ?
ਦੇਖੋ ਜੀ, ਬੜਾ ਬੜਾ ਲੋਕਾਂ ਨੇ ਬੜਾ ਦੁੱਖ ਮਨਾਇਆ ਭਾਜੀ, ਸਾਰੇ ਪੰਜਾਬ ਨੇ ਨਹੀਂ, ਸਾਰੇ ਅਮਰੀਕਾ ਕੈਨੇਡਾ ਵਾਲੇ ਮੈਨੂੰ ਫੋਨ ਆਉਂਦੇ ਰਹੇ ਬਾਹਰੋਂ, ਕਹਿੰਦੇ ਸੰਘਾ ਸਾਹਿਬ ਬੜੀ ਯਾਰ ਮਾੜੀ ਗੱਲ ਹੋਈ ਆ। ਕਹਿੰਦਾ ਪੰਜਾਬੀ ਕਹਿ ਕੇ ਪਹਿਲੋਂ ਮੂਸੇ ਵਾਲਾ ਮਾਰਿਆ ਗਿਆ, ਹੁਣ ਰਾਜਵੀਰ ਜੀ ਆਪਣੇ ਦੁਨੀਆ 'ਚ। ਮੈਨੂੰ ਲੱਗਦਾ ਡਾਕਟਰਾਂ ਨੇ ਦਾਖਲ ਜ਼ਰੂਰ ਕੀਤਾ ਉੱਥੇ, ਮੇਰੇ ਹਿਸਾਬ ਨਾਲ ਇੱਕ ਦਿਨ ਉਹਨੇ ਸਰੀਰ ਥੋੜ੍ਹਾ ਜਿਹਾ ਲਾਇਆ ਲੱਤ, ਉਹ ਤੋਂ ਬਾਅਦ 'ਚ ਨਹੀਂ, ਬਾਅਦ 'ਚ ਡੈੱਡ ਹੀ।
ਜੀ ਜੀ, ਸ਼ੁਕਰੀਆ।
ਹਾਂ।
ਤਾਂ ਰਾਜਵੀਰ ਜਵੰਦਾ ਦੇ ਲਈ ਹੋਰ ਗੱਲਬਾਤ ਕਰ ਚੁੱਕੇ ਇਹ ਸੰਭਵ ਨਹੀਂ ਕਿਉਂਕਿ ਰਾਜਵੀਰ।
ਮਾੜਾ ਜਿਹਾ ਇੱਕ ਹੋਰ ਬਹੁਤ ਕਰ ਲਈਏ। ਸੜਕ ਹਾਦਸੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਭਗਵੰਤ ਮਾਨ ਸਾਹਿਬ ਨੂੰ ਉਹ ਤਾਂ ਕਹਿ ਤਾ।